ਗੁਰੂ ਜੀ ਹਰਬੀਰ ਘੋਵੇ ਸੰ 55 ਸੰਨ ਕੀ ਜਿਸ ਕਾਰਜ ਨੂੰ ਉਹਨਾਂ ਨੇ ਆਰੰਭ ਕੀਤਾ ਸੀ ਉਸ ਨੂੰ ਜਾਰੀ ਰੱਖਿਆ ਜਾਵੇ ਸਿੱਖੀ ਦੇ ਸੱਚੇ ਸੁੱਚੇ ਧਰਮ ਦਾ ਜਿਹੜਾ ਉਹਨਾਂ ਬੁੱਟਾਂ ਲਾਇਆ ਸੀ ਉਸ ਨੂੰ ਜਵਾਨ ਹੋ ਕੇ ਸਾਰੀ ਦੁਨੀਆ ਨੂੰ ਚਾਨਣ ਦੇ ਦੇ ਸਮਰੱਥ ਬਣਾਉਣਾ ਚਾਹੁੰਦੇ ਸਨ ਇਸ ਲਈ ਆ ਉਤਰਾਧਿਕਾਰੀ ਜੁਣਨ ਵਾਸਤੇ ਆਪਣੀ ਸਿੱਖਾਂ ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਕੀ ਕਿਹੜਾ ਸਾਸਿਖ ਹੈ ਜਿਹੜਾ ਸਿੱਖੀ ਦੇ ਬੂਟੇ ਦੀ ਸਹੀ ਢੰਗ ਨਾਲ ਪਰਵਰਿਸ਼ ਕਰ ਸਕੇ ਉਹ ਅਜੀਹਾ ਸਿੱਖ ਹੋਣਾ ਚਾਹੀਦਾ ਹੈ ਜਿਹੜਾ ਸੇਵਾ ਦਾ ਪੁੰਜ ਹੋਵੇ ਪਰ ਮਾਨਮਕੀ ਸਬੰਧਿਆਂ ਨੂੰ ਬਰਾਬਰ ਜਾਣਦਾ ਹੋਵੇ Hindu Muslim ਕਿਸੇ ਵਿੱਚ ਵਿਤਕਰਾਨਾ ਸਮਝਦਾ ਹੋਵੇ ਕਿਸੇ ਨੂੰ ਵੱਡਾ ਛੋਟਾ ਨਾ ਚਿਤਾਰਦਾ ਹੋਵੇ ਅਤੇ ਸਭ ਤੋਂ ਵੱਧ ਕਾਮ ਕ੍ਰੋਧ ਹਿਊਮ ਅਤੇ ਹੰਕਾਰ ਤੋੜ ਹੈ ਤੂੰ ਵੀ ਅਜਿਹੀ ਸਿੱਖਾ ਵਿੱਚ ਉਹਨਾਂ ਨੂੰ ਪਾਈ ਲੈਣਾ ਜੀ ਅਤੇ ਪਾਈ ਬੁੰਡਾ ਜੀ ਚੰਗੇ ਲੱਗਦੇ ਸਨ ਦੋਵਾਂ ਵਿੱਚ ਹੀ ਅਜਿਹੇ ਗੁਣ ਸਨ ਜਿਹੜੇ ਸਿੱਖੀ ਦੇ ਇਸ ਬੂਟੇ ਨੂੰ ਚਾਰ ਚੰਨ ਲਗਾ ਸਕਦੇ ਸਨ ਪਾਈ ਬੁੰਡਾ ਜੀ ਬੇਸ਼ੱਕ ਛੋਟੀ ਉਮਰ ਦੇ ਸਨ ਪਰ ਗੁਰੂ ਘਰ ਵਾਸਤੇ ਜਿੰਨਾ ਪਿਆਰ ਉਹਨਾਂ ਵਿੱਚ ਸੀ ਉਹ ਹੋਰ ਕਿਸੇ ਵਿੱਚ ਵੀ ਨਹੀਂ ਸੀ ਇੱਕ ਦਿਨ ਗੁਰੂ ਸਾਹਿਬ ਜੀ ਨੇ ਇਸ ਸੰਬੰਧ ਵਿੱਚ ਉਹਨਾਂ ਨੂੰ ਟੋਇਆ ਤਾਂ ਭਾਈ ਮੁੰਤਾ ਜੀ ਕਹਿਣ ਲੱਗੇ ਮੈਂ ਗੁਰੂ ਨਹੀਂ ਗੁਰੂ ਘਰ ਦਾ ਸੇਵਕ ਹੀ ਰਹਿਣਾ ਚਾਹੁੰਦਾ ਮੈਨੂੰ ਇਹ ਦਾਤ ਬਖਸ਼ੋ ਕਿ ਮੈਂ ਗੁਰੂ ਘਰ ਦੀ ਸਦਾ ਸੇਵਾ ਕਰਦਾ ਰਹਾ ਹੁਣ ਚੁੱਮਣ ਕੇਵਲ ਪਾਈ ਲੈਣੇ ਉੱਤੇ ਹੀ ਰਹਿ ਗਈ ਸੀ ਜਿਸ ਨੂੰ ਉਹ ਆਪਣੇ ਸ਼ਰੀਰ ਦਾ ਅੰਗ ਸਮਝਦੇ ਸਨ ਇਸ ਲਈ ਉਹਨਾਂ ਨੇ ਦੂਰ ਨਿਰੀ ਦੇ ਸਾਰੇ ਸਿੱਖਾਂ ਨੂੰ ਬੁਲਾਇਆ ਅਤੇ ਪਾਈ ਬੁੱਢਾ ਜੀ ਪਾਸੋਂ 5 ਪੈਸੇ ਅਤੇ ਇੱਕ ਨਾਰੀਅਲ ਮੰਗਵਾਇਆ ਸਾਰੀ ਸੰਗਤ ਦੇ ਸਾਹਮਣੇ ਉਹਨਾਂ 5 ਪੈਸੇ ਅਤੇ ਨਾਰੀਅਲ ਪਾਈ ਲੈਣਾ ਜਿੰਦੀ ਅੱਗੇ ਤਰੀ ਅਤੇ ਉਹਨਾਂ ਨੂੰ ਮੱਥਾ ਟੇਕ ਕੇ ਕਹਿ ਲੱਗੇ ਅੱਜ ਤੂੰ ਹੀ ਮੇਰਾ ਅੰਗਰ ਹੈ ਇਸ ਕਰਕੇ ਇਹ ਪਾਈ ਲੈਣਾ ਤੂੰ ਗੁਰੂ ਅੰਗਦ ਦੇ ਜੀ ਬਣ ਗਏ ਹਾਂ ਅੱਜ ਤੂੰ ਮੇਰੀ ਜੋਤ ਇਨ੍ਹਾਂ ਵਿੱਚ ਜਗ ਪਈ ਹੈ ਅਤੀ ਇਹ ਹੀ ਨਾਨਕ ਨਿਰੰਕਾਰੀ ਹੋ ਗਿਆਂ ਇਸ ਤੋਂ ਬਾਅਦ ਉਹਨਾਂ ਭਾਈ ਮੁੱਢਾ ਜੀ ਨੂੰ ਤਿੰਨਕ ਲਗਾਉ ਲਈ ਕਿਹਾ ਅਤੇ ਫੁਰਮਾਇਆ ਅੱਜ ਤੂੰ ਭਾਈ ਮੁੱਢਾ ਜੀ ਗੁਰੂ ਘਰ ਦੇ ਕੇਵਲ ਸੇਵਕ ਹੀ ਨਹੀਂ ਹੋਣਗੇ ਬਲਕਿ ਗੁਰੂ ਘਰ ਦੇ ਸਰਪ੍ਰਸਤ ਹੀ ਹੋਣਗੇ ਇਨਾ ਜਾਂ ਇਨਾ ਦੇ ਪਰਿਵਾਰ ਨੇ ਵਿਅਕਤੀ ਦੀ ਸਹਿਮਤੀ ਨਾਲ ਹੀ ਕੋਈ ਸੱਚਾ ਗੁਰੂ ਅਖਵਾ ਸਕੇਗਾ ਭਾਈ ਬੁੱਧਾ ਜੀ ਨੇ ਬੜੀ ਨਿਮਰਤਾ ਨਾਲ ਗੁਰੂ ਅੰਗਦ ਦੇ ਜੀ ਅੱਗੇ ਮੱਥਾ ਟੇਕਿਆ ਅਤੇ ਉਸ ਤੋਂ ਬਾਅਦ ਸਾਰੀ ਸੰਗਤ ਨੇ ਸਹਿਚੁਕਾਇਆ ਇਸ ਤਰ੍ਹਾਂ ਗੁਰਨਾਨਕ ਦੇਵ ਜੀ ਦੀ ਜੋਤ ਗੁਰੂ ਅੰਗਦ ਦੇ ਜੀ ਵਿੱਚ ਪਰਵੇਸ਼ ਕਰਕੇ ਜੋਤੋਂ ਜੋਤ ਜਗ ਗਈ ਵਾਹੀ ਗੁਰੂ ਜੀ ਕਾ ਖਾਲਸਾ ਮਾਈ ਗੁਰੂ ਜੀ ਕੀ ਫਤਿਹ